हर तरह की खबर देखने के लिए Dastak time news.
Tirath ਰੋਡ ਅੰਮ੍ਰਿਤਸਰ।
ਅੱਜ ਸਾਡੀ ਪ੍ਰੈਸ ਦੀ ਟੀਮ ਚਿਕਾਵਾ ਵਿਖੇ ਥਾਣੇ ਦੇ ਨਜ਼ਦੀਕ ਪਹੁੰਚੀ ਹੈ, ਜਿੱਥੇ ਕਿ ਇੱਕ ਲੜਕੀ ਦੀ ਡੈਥ ਇੱਕ ਦਾਜ ਦੇ ਕਾਰਨ ਪਤਾ ਲੱਗਾ ਕਿ ਹੋਈ ਹੈ।
ਸਰਪੰਚ ਅਮਨ ਸੰਧੂ ਬਰਖਲਾਫ ਦਰਖਾਸਤ ਪੂਰਨ ਸਿੰਘ। ਤੁਸੀਂ ਦੋਨੇ ਧਿਰਾਂ ਦੀ ਵੀਡੀਓ ਦੇਖ ਸਕਦੇ ਹੋ ਕਿ ਇਹਨਾਂ ਦੇ ਕੀ ਬਿਆਨ ਹੈ। ਪੁਲਿਸ ਪ੍ਰਸ਼ਾਸਨ ਮੋਬਾਈਲ ਤੇ ਗੱਲਬਾਤ ਕਰਦੇ ਪਤਾ ਚੱਲਿਆ ਹੈ।
ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਕੁਝ ਜ਼ਰੂਰੀ ਮੀਟਿੰਗ ਕਾਰਨ ਐਸਐਚਓ ਸਾਹਿਬ ਨਹੀਂ ਮਿਲ ਸਕੇ।
ਜਿਹਦੀ ਡੈਥ ਹੋ ਚੁੱਕੀ ਹੈ ਔਰ ਉਸਕੀ ਡੈਡ ਬੋਡੀ
ਬਾਕੀ ਐਸਐਚਓ ਸਾਹਿਬ ਮਿਲਣ ਦੌਰਾਨ ਪਤਾ ਚੱਲੇਗਾ ਕਿ ਅਗਲੀ ਕਾਰਵਾਈ ਕੀ ਕੀਤੀ।
ਸਾਡੇ ਵਾਸਤੇ ਪਿਆ, ਜਿਹਦੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਂ, ਦੇਖਦੇ ਜੀ, ਜਿਹਦੀ ਲਾਈਵ ਤਸਵੀਰਾਂ ਕਿ ਡੈਡ ਬੋਡੀ ਜਿਹੜੀ ਹੈ ਲੜਕੀ ਹੈ ਜਿਹਦੀ ਡੈਥ ਹੋ ਚੁੱਕੀ ਹੈ। ਬੀਬੀ ਜੀ, ਕੀ ਗੱਲ ਹੋਈ? ਕੀ ਹੋਇਆ ਬੀਬੀ ਜੀ?
ਇਹ ਮਾਰਿਆ ਇਹਨਾਂ ਨੇ ਰਲ ਕੇ ਸਾਰੇ ਟੱਬਰ ਨੇ ਸਾਡੀ ਧੀ ਨੂੰ।
ਕੌਣ ਸੀ ਜਿਹਨੇ
ਦਾਜ ਮੰਗਦੇ ਸੀ ਨਖੱਤੇ।
ਕਿ- ਕਿਹੜੇ ਪਿੰਡ ਵਿਆਹੀ ਬੇਟੀ ਜੀ?
ਆਏ ਇਹ ਪਿੰਡ ਛ- ਆਪਣਾ, ਹਾਂ, ਬੱਚੀ ਪਿੰਡ।
ਅੱਛਾ ਜੀ, ਤੇ ਕਿੱਦਣ ਰਾਤੀ ਗੱਲ ਜੀ?
ਹਾਂ। ਨਹੀਂ, ਇਹ ਰਾਤੀ ਨਹੀਂ ਮਾਰੀ, ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਮਾਰੀ।
ਅੱਛਾ ਜੀ। ਜੀ ਹਾਂ ਜੀ।
ਹਾਏ, ਦਾਜ ਮੰਗਦੇ ਸੀ ਸਾਡੀ ਧੀ, ਇਹਨਾਂ ਨੇ ਘੇਰ ਕੇ ਸਾਰੇ ਟੱਬਰ ਨੇ ਮਾਰੀ ਆ।
ਕਿੰਨਾ ਚਿਰ ਹੋਇਆ ਜੀ? ਕਿੰਨਾ ਚਿਰ ਹੋਇਆ ਵਿਆਹ ਹੋਏ ਨੇ ਜੀ ਬੱਚੇ ਦਾ?
ਇਹਦਾ ਵਿਆਹ ਹੋਏ ਨੂੰ ਹੋ ਗਏ ਬਾਰਾਂ ਤੇਰਾਂ ਸਾਲ।
ਅੱਛਾ ਜੀ।
ਹਾਂ ਹਾਂ ਹਾਂ,
ਤੇ ਹੁਣ ਬੇਟੀ ਦਾ ਜੇ ਇੱਥੇ ਲੈ ਕੇ ਸ਼ਵ ਲੈ ਕੇ, ਡੈਡ ਬੋਡੀ ਲੈ ਕੇ ਹਸਪੀਟਲ, ਤੇ ਹੁਣ ਕੀ ਆਪਾਂ ਪ੍ਰਸ਼ਾਸਨ ਤੋਂ ਕੀ ਕਹਿਣਾ ਵੀ ਇਹਨਾਂ ਦੇ ਖਿਲਾਫ ਕਾਰ?
ਹਾਂਜੀ ਹਾਂਜੀ। ਇਹਨਾਂ ਨੇ ਦਾਜ ਮੰਗਿਆ, ਸਾਡੀ ਧੀ ਘੇਰ ਕੇ ਮਾਰ ਦਿੱਤੀ ਆ। ਸਾਡੀ ਧੀ ਇਹਨੇ ਪ੍ਰਾਹੁਣੇ ਨੇ ਵੀ ਤੇ ਆਪਣੇ ਉਹਦੇ ਪਿਓ ਨੇ ਵੀ, ਸੱਸ ਨੇ ਵੀ, ਜਿਹੜੀ ਦਰਾਣੀ ਆ ਉਹਨੇ ਵੀ ਸਾਰ।
ਤੇ ਕੀ ਨਾਂ ਕੀ ਉਹਨਾਂ ਜਿਹਨਾਂ ਮਾਰਿਆ, ਉਹਨਾਂ ਦਾ ਨਾਂ ਕੀ ਕੀ ਹੈ ਜੀ?
ਔਰ ਆਈ ਉਹਦੀ ਕੀ ਨਾਮ ਆ ਤੇ ਸੱਸ ਦਾ?
ਜੰਮੋ ਤੇ ਕੋਈ ਨਾ ਪਾਲੋ।
ਹਾਂ,
ਹਾਂਜੀ।
ਹਾਏ, ਧੀਆਂ ਜੰਮਣੀਆਂ ਬੰਦ ਕਰ ਦੇ ਮੁਲਕਾ, ਆ ਹੱਥ ਨਾ ਵੇਖਿਓ।
ਕੀ ਨਾਮ ਉਹਦੀ ਸੱਸ ਦਾ? ਹਾਂ,
ਹਾਏ ਮੁਲਕਾ, ਧੀਆਂ ਦਾ ਪਾਲੋ। ਹਾਏ, ਤੁਹਾਨੂੰ ਇੱਕ ਇੱਕ ਟਾਈਮ ਨਾ ਵੇਖਣਾ ਆਊਗਾ। ਹਾਏ, ਭੂਤ ਨੂੰ ਵੀ ਨਰੋਈ ਨੂੰ ਪੈ ਗਏ।
ਨਾਲ ਆਇਆ ਇਹਨਾਂ ਨਾਲ।
ਹਾਏ, ਚੰਗੀ ਭਲੀ ਨੂੰ ਭੂਤ ਨਾਲੇ ਲੈ ਲਿਆ।
ਛੇ ਫੁੱਟੀ ਭੈਣ ਖਾ ਗਏ ਇਹਨਾਂ ਨੂੰ ਖਬਰ ਪੈ ਜੇ
ਹਾਏ ਹਾਏ, ਓ ਸਾਡੀ ਭੋਲੀ ਧੀ ਮਰੇ ਪਿਓ ਦੀ ਧੀ।
ਹਾਏ, ਸਾਡੀ ਉਹੀ ਸੂਝ ਇਹਦੇ ਘਰ ਧੀ
ਹਾਏ
ਜਿਨ ਜਿੰਨਾ ਵਿਆਹ ਉਹਨਾਂ ਨਾਂ ਕੀ ਜਿਹਨਾਂ ਮਾਰਿਆ ਸੀ?
ਹੋਊਗੀ। ਉਹਦੀ ਸੱਸ ਕੁੱਤੀ ਸਾਨੂੰ ਮਾਂ ਦੀ ਭੈਣ ਮੁਕਾਈ।
ਹਾਂਜੀ।
ਸਰਕਾਰ ਕਹਿੰਦੀ ਕੁੜੀਆਂ ਨਾ ਮਾਰੋ, ਹੁਣ ਸਰਕਾਰ ਕਿੱਥੇ ਗਈ? ਪੰਜ ਦਿਨ ਹੋ ਗਏ ਆ, ਹੁਣ ਸਰਕਾਰ ਕਿੱਥੇ ਗਈ ਆ?
ਤੇ ਇਹ ਇਹ ਲੜਕੀ ਦੇ ਸਹੁ- ਲੜਕੀ ਦਾ ਨਾਂ ਕੀ ਸੀ? ਲੜਕੀ ਦਾ ਨਾਂ ਕੀ ਹੈ?
ਰਜਿੰਦਰ।
ਸਾਡੇ ਪੇਕਿਆਂ ਵੱਲੋਂ ਮਾਣੀ।
ਤੇ ਜਿਹਨਾਂ ਵਿਆਹੀ ਉਹਨਾਂ ਦਾ ਨਾਂ ਕੀ ਜਿਹਨਾਂ ਮਾਰਿਆ ਜੀ?
ਰਵਿੰਦਰ, ਰਵੀ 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 ਰਵਿੰਦਰ ਸਿੰਘ।
ਹਾਏ ਹਾਏ ਰੱਬਾ, ਧੀਆਂ ਜੰਮਣੀਆਂ ਬਕਾਰ ਜੇ ਵੇ ਲੋਕੋ, ਧੀਆਂ ਬੰਦ ਕਰ ਦਿਓ ਜੰਮਣੀਆਂ।
ਰਵਿੰਦਰ ਸਿੰਘ ਨੇ ਮਾਰੀ, ਇਹਨਾਂ ਨੇ ਮਾਰੀ ਸਾਡੀ ਧੀ, ਇਹਨਾਂ ਨੇ ਮਾਰੀ ਆ। ਸਾਰੇ ਟੱਬਰ ਨੇ ਰਲ ਕੇ ਮਾਰੀ ਸਾਡੀ ਕੁੜੀ, ਸਾਰੇ ਟੱਬਰ ਨੇ।
ਕੀ ਧੀਆਂ ਨੂੰ ਨਾ ਪਾਲਾ।
ਬੱਚੀ ਬੱਚੀ ਬੱਚੀ
ਤੇ
ਪੂਰਾ ਮਾਮਲਾ ਕੀ ਸੀ?
ਪੂਰਾ ਮਾਮਲਾ ਦਾਜ ਮੰਗਦੇ, ਇਹਨਾਂ ਨੇ ਰਲ ਕੇ ਮਾਰੀ ਸਾਡੀ ਕੁੜੀ, ਰਲ ਕੇ ਮਾਰੀ ਹੈ ਸਾਰਿਆਂ ਨੇ।
ਸਾਰੇ ਘਰ ਦੇ ਮੈਂਬਰਾਂ ਨੇ, ਸਾਰੇ ਘਰ ਦੇ ਮੈਂਬਰ।
ਸਾਰਿਆਂ ਦਰਾਣੀ ਨੇ ਫੋਨ ਕਰਕੇ ਸੱਦੀ, ਦਰਾਣੀ ਇਹਦੀ ਨੇ ਫੋਨ ਕਰਕੇ ਸੱਦੀ ਵੀ
ਹਾਏ ਧੀ ਜਵਾਈ ਪੁੱਤ,
ਥੋੜਾ ਟੇਢਾ ਜ਼ਿਆਦਾ।
ਛੇਤੀ ਘਰ ਆ ਜਾ।
ਹਾਏ
ਇਹਦੀ ਦਰਾਣੀ ਨੇ ਫੋਨ ਕਰਕੇ ਸੱਦੀ, ਬਸ ਇਹਦੀ ਦਰਾਣੀ ਨੂੰ ਫੜਨਾ ਚਾਹੀਦਾ।
ਉਹ ਵੱਡੀ ਕਾਤਲ ਉਹ ਆ।
ਪੁਲਿਸ ਕਾਰਵਾਈ ਦਰਵਾ ਦਰਾਣੀ ਉਹਦੀ ਨੂੰ ਕਿਸੇ ਨਹੀਂ ਫੜਿਆ ਅਜੇ ਤੱਕ, ਨਾ ਉਹਦੇ ਸਹੁਰੇ ਨੂੰ ਫੜਿਆ,
ਕਿਸੇ ਨੇ ਪੁਲਿਸ ਨੇ ਮਤਲਬ ਕੋਈ ਜਾ ਕੇ ਉੱਥੇ ਕਾਰਵਾਈ ਨਹੀਂ ਕੀਤੀ ਚੱਜ ਨਾਲ,
ਨਾ ਉਹਦੇ ਦਿਓਰ ਨੂੰ ਫੜਿਆ,
ਨਾ ਦਿਓਰ ਨੂੰ ਫੜਿਆ,
ਕੁਛ ਨਹੀਂ ਕਿਹਾ।
ਦਿਓਰ ਫੌਜ ਚੋਂ ਪੈਸੇ ਘੱਲਦਾ ਰਿਹਾ, ਮੈਂ ਪੈਸੇ ਘੱਲਣਾ ਇਹਨੂੰ ਮਾਰ ਦੋ, ਦਿਓਰ ਪੈਸੇ
ਕਿਸੇ ਨੂੰ ਨਹੀਂ ਫੜਿਆ।
ਸਾਨੂੰ
ਘੱਲਦਾ ਰਿਹਾ
ਸਾਡੀ ਘਰ ਜਾਣ ਦੇ ਵੀ ਉਹਨਾਂ
ਸਾਨੂੰ
ਬਾਹਰੋਂ।
ਬਿਸਤੀ ਕੀਤੀ।
ਫੋਨ ਕੀਤਾ ਵੀ ਤੁਹਾਡੀ ਕੁੜੀ ਨੂੰ ਅਟੈਕ ਹੋ ਗਿਆ।
ਹਾਏ ਹਾਏ, ਸਾਨੂੰ ਪਤਾ ਹੀ ਨਹੀਂ ਗੱਲ ਲੱਗਾ ਵੀ ਇਹਨੂੰ ਕੀ ਹੋਇਆ ਏ।
ਅਸੀਂ ਜਾ ਕੇ ਵੇਖਿਆ, ਸਾਡੀ ਕੁੜੀ ਮਾਰੀ ਗਈ ਹੈ, ਕਤਲ ਕੀਤਾ ਸਾਡੀ ਕੁੜੀ ਦਾ।
ਅਸੀਂ ਤਾਂ ਡੋਰ ਭੌਰੇ ਹੋ ਗਏ, ਕੋਈ ਗੱਲ ਹੀ ਨਹੀਂ ਆਈ।
ਤੇ ਕਿਹਨੇ ਕਿਹਨੇ ਕਤਲ ਕੀਤਾ? ਕੌਣ ਕੌਣ
ਦਰਾਣੀ ਉਹਦੀ ਨੇ ਫੋਨ ਕੀਤਾ ਕਿ ਅਟੈਕ ਹੋ ਗਿਆ ਤੁਹਾਡੀ ਕੁੜੀ
ਸਾਰੇ
ਕੌਣ ਕੌਣ ਜੀ ਇਹ 'ਚ?
ਨੂੰ।
ਸਾਰੇ ਪਰਿਵਾਰ ਦੇ ਹੀ।
ਕਿਹੜਾ ਕਿਹੜਾ, ਕੀ ਨਾਂ ਕੀ ਉਹਨਾਂ ਦਾ ਜੀ?
ਲਖਵਿੰਦਰ ਸਿੰਘ ਸਹੁਰੇ ਦਾ ਨਾਂ, ਘਰ
ਸਿੰਘ
ਹਾਂਜੀ ਹਾਂਜੀ।
ਵਾਲੇ ਦਾ ਨਾਂ ਰਵੀ, ਸਿੱਧਾ ਨਾਂ ਰਵਿੰਦਰ ਸਿੰਘ, ਦਰਾਣੀ ਦਾ ਨਾਂ
ਤੇ ਸੱਸ ਦਾ ਨਾਂ।
ਕਿਹੜੇ ਪਿੰਡ ਦੇ ਨੇ?
ਰਾਜਵੀਰ ਕੌਰ, ਦਿਓਰ ਦਾ ਨਾਂ ਕਵਲਜੀਤ ਸਿੰਘ ਫੌਜੀ ਆ।
ਤੇ ਲੜਕੀ ਕਿਹੜਾ ਪਿੰ-
ਜਿਹੜੀ ਡੈਥ ਹੋਈ ਹੈ, ਕੀ ਲੱਗਦਾ?
ਗੁਰਮੀਤ ਸਿੰਘ ਹੈ ਜੀ, ਮੇਰੀ ਸਿਸਟਰ ਲੱਗਦੀ ਹੈ। ਹਾਂਜੀ।
ਕਿਹੜਾ ਪਿੰਡ ਆਪਣਾ ਜੀ?
ਬਣੀ ਹੈ ਕੀ ਪਿੰਡ ਮੇਰਾ।
ਤੇ ਲੜਕੀ ਕਿੱਥੇ ਵਿਆਹੀ ਸੀ?
ਬੱਚੀ ਪਿੰਡ।
ਤੇ ਕੀ ਗੱਲ ਸੀ, ਕੀ ਮਾਮਲਾ ਕਿ ਅੱਜ ਲੜਕੀ ਜਿਹੜੀ ਡੈੱਡ ਬੋਡੀ ਲੈ ਕੇ ਆਏ ਜੀ ਹਸਪੀਟਲ ਤੇ, ਕੀ ਮਾਮਲਾ ਕੀ ਹੈ?
ਸਰ, ਇਹਨਾਂ ਦਾ ਮਤਲਬ ਕਿ ਆਪਸੀ ਘਰ ਦੇ ਵਿੱਚ ਝਗੜੇ ਰਹਿੰਦੇ ਆ।
ਹਾਂਜੀ।
ਤੇ ਮੰਨ ਲਓ ਵੀ ਇਹ ਲੜਕੀ ਨੂੰ ਜਿੱਦਾਂ ਤੰਗ ਪਰੇਸ਼ਾਨ ਕਰਦੇ ਰਹਿੰਦੇ, ਸੱਸ ਵੀ, ਸਹੁਰਾ ਵੀ ਤੇ ਰਵਿੰਦਰ ਵੀ। ਤੇ ਹੁਣ ਜਿਹੜੀ ਇਹਨਾਂ ਨੇ ਮੰਨ ਲਓ ਡੈਥ ਹੋਈ ਹੈ ਨਾ ਜਿੱਦਾਂ ਬੱਚੀ ਸਾਡੀ ਦੀ, ਉਹ ਇਹਨਾਂ ਨੇ ਕੀ ਕੀਤਾ ਵਾ ਵੀ ਇਹ ਮਤਲਬ ਕਿ ਇਹਨੂੰ ਸਵੇਰੇ ਨੂੰ ਛੇ ਵਜੇ ਫੋਨ ਆਇਆ ਵਾ ਵੀ ਇਹਦਾ ਅਟੈਕ ਹੋ ਗਿਆ ਇਹਨੂੰ।
ਹਾਂਜੀ।
ਤੇ ਸ਼ਾਮੀ ਅਸੀਂ ਫੋਨ ਲਾਉਂਦੇ ਰਹੇ, ਸ਼ਾਮੀ ਇਹਦੀ ਦਰਾਣੀ ਨੇ ਗੱਲ ਨਹੀਂ ਕਰਾਈ। ਕਦੀ ਆਖਦੀ ਆ ਪਾਠ ਕਰਨ ਡਈ ਆ, ਕਦੀ ਆਂਦੀ ਆ ਭਾਂਡੇ ਮਾਂਜਣ ਡਈ ਆ। ਸ਼ਾਮ ਲੰਘ ਗਈ, ਸਵੇਰੇ ਸਾਨੂੰ ਛੇ ਵਜੇ ਫੋਨ ਕੀਤਾ, ਸਵੇਰੇ ਅਸੀਂ ਗਏ ਆ, ਅਟੈਕ ਹੋਇਆ ਇਹ ਜੀ। ਜਾ ਕੇ ਵੇਖਿਆ ਤੇ ਮੂੰਹ ਤੇ ਇਹਦੇ ਸੱਟਾਂ ਲੱਗੀਆਂ, ਮੱਥੇ ਤੇ ਇਹਦੇ ਕੈਂਚੀ ਵੱਜੀ। ਉਹ ਕੈਂਚੀ ਅਸੀਂ ਮਮਟੀ ਦੇ ਵਿੱਚ ਪਈ ਵੇਖੀ ਆ, ਉਹ ਇਸ ਵਕਤ ਪੁਲਿਸ ਦੇ ਕੋਲ ਆ।
ਇਸ ਤੋਂ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਤੁਹਾਡਾ ਦੋਨਾਂ ਪਾਰਟੀਆਂ ਦਾ ਇਹਨਾਂ ਨਾਲ, ਸਹੁਰਿਆਂ ਨਾਲ ਕੁੜੀ ਦਾ?
ਨਹੀਂ, ਸਾਡਾ ਕਦੀ ਝਗੜਾ ਨਹੀਂ ਅਜੇ ਤੱਕ ਹੋਇਆ। ਬਾਕੀ ਬੱਚੀ ਟਾਈਮ ਪਾਸ ਔਖਾ ਸੌਖਾ ਉੱਥੇ ਕਰਨ ਡਈ ਸੀ ਵੀ ਦੋ ਬੱਚੇ ਸੀ ਨਾ, ਤਾਂ ਬੱਚੀ ਛੱਡ ਕੇ ਆਉਣ ਜੋਗੀ ਵੀ ਤਲਾਕ ਦੇ ਦੇ ਜਿਹੜਾ ਦ- ਬੱਚਿਆਂ ਦਾ ਮੋਹ ਬੜਾ ਹੁੰਦਾ। ਤੇ ਉਹਦੇ ਬੱਚੇ ਬੱਚੇ ਇੱਕ ਦਸ ਸਾਲ ਦਾ, ਇੱਕ ਛੇ ਸਾਲ ਦਾ।
ਬੱਚੇ ਕਿੰਨੇ ਚਿਰ ਦੀ, ਕਿੰਨੀ ਕੁ?
ਤੇ ਜਿਹੜੇ ਜੇ- ਜਿਹੜੇ ਕਾਰਨ ਕਰਕੇ ਫਿਰ ਜਦੋਂ ਨਿਸ਼ਾਨੀਆਂ ਜਾ ਕੇ ਵੇਖੀਆਂ, ਇਸ ਵਕਤ ਉੱਥੇ ਮੈਂ ਹੀ ਗਿਆ ਵਾਂ, ਸ਼ਰੇਆਮ ਮੈਨੂੰ ਦੱਸਿਆ ਵੀ ਇਹਨਾਂ ਕੋਹ ਕੋਹ ਕੇ ਬੱਚੀ ਮਾਰੀ ਆ, ਤੇ ਮਾਰੀ ਵੀ ਸਾਰੇ ਪਰਿਵਾਰ ਨੇ। ਜਿਹੜੀ ਦਰਾਣੀ ਆ, ਦਰਾਣੀ ਸਾਡੇ ਨਾਲ ਛਲ ਖੇਡਦੀ ਰਹੀ ਆ। ਉਹਨੇ ਸ਼ਾਮੀ ਜੇ ਸਾਨੂੰ ਦੱਸਦੀ, ਅਸੀਂ ਸ਼ਾਮੀ ਵੀ ਜਾ ਸਕਦੇ ਆ। ਜਦੋਂ ਸਵੇਰੇ ਅੱਠ ਨੌ ਵਜੇ ਅਸੀਂ ਬੱਚੀ ਚੁੱਕੀ ਆ ਨਾ ਪੋਸਟਮਾਰਟਮ ਕਰਨ ਵਾਸਤੇ, ਪ- ਪੁਲਿਸ ਵੀ ਚਲ ਗਈ ਆ। ਪੁਲਿਸ ਨੇ ਵੀ ਕਾਰਵਾਈ ਆਪਣੀ ਕੀਤੀ ਫੁੱਲ, ਚਲੋ ਜਿੰਨੀ ਕੀਤੀ। ਉਹ ਇਸ ਵਕਤ ਸਹੁਰਾ ਬਾਹਰ ਆ, ਇੱਕ ਸਹੁਰਾ ਤੇ ਦਰਾਣੀ ਉਹ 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 ਅੰਦਰ ਆਉਣੇ ਚਾਹੀਦੇ ਆ। ਤੇ ਦਰਾਣੀ ਜਿਹੜੀ ਆ ਤੇ ਉਹ ਆਂਦੀ ਆ ਸਵੇਰੇ ਛੇ ਵਜੇ ਮੰਨ ਲਓ ਤੜਕੇ ਡੈਥ ਹੋਈ ਆ। ਅਸੀਂ ਜਦੋਂ ਅੱਠ ਨੌ ਵਜੇ ਬੱਚੀ ਚੁੱਕੀ ਆ ਤਾਂ ਉਹ ਬਿਲਕੁਲ ਆਕੜੀ ਸੀ, ਕੋਈ ਉਹਦੀਆਂ ਲੱਤਾਂ ਨਹੀਂ ਮੁੜਦੀਆਂ, ਕੋਈ ਨਹੀਂ, ਮਤਲਬ ਕਿ ਵੇਖ ਕੇ ਪਤਾ ਲੱਗਦਾ ਵੀ ਇਹ ਰਾਤ ਦੀ ਇਹਨਾਂ ਨੇ ਮਾਰ ਦਿੱਤੀ ਆ। ਰਾਤ ਮਾਰ ਕੇ ਤੇ ਸਰਾਣੇ ਉਹਦੇ ਬੈਠੇ ਰਹੇ ਤੇ ਸਵੇਰੇ ਸਾਨੂੰ ਦੱਸਿਆ।
ਹੁਣ
ਇੰਨਾ ਇੰਨਾ ਜ਼ਿਆਦਾ ਧੱਕਾ ਹੋਇਆ ਜੀ। ਹੁਣ ਇਹ ਇਨਸਾਫ ਚਾਹੀਦਾ ਸਾਨੂੰ। ਇਨਸਾਫ ਕਰਕੇ ਅਸੀਂ ਬੱਚੀ ਵੇਖ ਲਓ ਅੱਜ ਚੌਥੇ ਦਿਨ ਪੋਸਟਮਾਸਟਰ ਦਾ ਅੱਜ ਕਰਾ ਕੇ ਤਾਂ ਲੈ ਕੇ ਅਸੀਂ ਫੇਰ ਆਣ ਕੇ ਹਰ ਥਾਣੇ ਖਲੋਤੇ। ਅਸੀਂ ਹੁਣ ਤਰਲਾ ਮਿੰਨਤੀ ਕਰ ਸਕਦੇ ਹਾਂ ਔਰ ਅਸੀਂ ਤੇ ਕਾਨੂੰਨ ਹੱਥ 'ਚ ਲੈ ਨਹੀਂ ਲੈਣਾ।
ਸਹੁਰਾ ਬਾਹਰ ਤੁਰਿਆ ਫਿਰਦਾ, ਉਹ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ ਵੀ ਉਹ ਕੋਈ ਬਾਹਰ ਆ, ਅਸੀਂ ਸੰਸਕਾਰ ਫੇਰ ਕਰਨਾ ਵਾ, ਦਰਾਣੀ ਤੇ ਸਹੁਰਾ ਅੰਦਰ ਜਾਣ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੋ ਇਨਸਾਫ ਦੀ ਕਰਦੇ ਆ ਕਿ ਜਿਸ ਤਰ੍ਹਾਂ ਉਹ ਮਾਂ ਪੁੱਤ ਅੰਦਰ ਨੇ, ਉਹ ਉਹ ਵੀ ਅੰਦਰ ਜਾਣ। ਬਾਕੀ ਜੋ ਰਿਪੋਰਟ ਆਉਂਦੀ ਆ, ਰਿਪੋਰਟ ਦੇ ਆਧਾਰ ਤੇ ਇਹ ਆਪਣੀ ਕਾਰਵਾਈ ਕਰਨ।
ਕੀ ਮਾਮਲਾ ਜਿਹੜਾ ਨਜ਼ਰੀ ਆਇਆ?
ਇਹ ਜੀ ਬੀਤੇ ਦਿਨੀ ਛੇ ਤਰੀਕ ਨੂੰ ਜਿਹੜਾ ਇੱਕ ਬੱਚੀਵਿੰਡ ਵਿਖੇ ਇੱਕ ਜਿਹੜੀ ਆ ਵਿਆਹੀ ਔਰਤ ਨੇ ਫਾਹ ਲੈ ਕੇ ਜਿਹੜੀ ਆ ਖੁਦਕੁਸ਼ੀ ਕੀ- ਹਰਜਿੰਦਰ ਕੌਰ ਨਾਂ ਦੀ ਕੀਤੀ ਸੀ। ਅੱਜ ਜਿਹੜਾ ਵਾ ਉਹਨਾਂ ਦੇ ਉਹ ਬ- ਪਰਿਜਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤੀਹ ਤੀਹ ਨੰਬਰ ਜਿਹੜਾ ਥਾਣੇ ਲੋਪੋਕੇ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਉਹਨਾਂ ਦੇ ਵਿੱਚ ਜਿਹੜਾ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਤੇ ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਹੈ। ਆ ਉਸ ਵੇਲੇ ਜਿਹੜੇ ਪਿੰਡ ਦੇ ਮੋਹਤਬਰਾਂ ਵੱਲੋਂ ਜਿਹੜਾ ਦੋਵਾਂ ਪਿੰਡਾਂ ਦੇ ਸਰਪੰਚਾਂ ਵੱਲੋਂ ਇੱਕ ਕਿਸੇ ਬੰਦੇ ਦੀ ਜ਼ਿੰਮੇਵਾਰੀ ਲਿੱਤੀ ਗਈ ਸੀ, ਉਹ ਜਿਹੜਾ ਵਾ ਬੰਦਾ ਜਿਹੜਾ ਵਾ ਹੁਣ ਉਹ ਜਿਹੜੇ ਸਰਪੰਚ ਉਹਨਾਂ ਦੇ ਆ ਰਹੇ ਨੇ ਇੱਥੇ, ਮੋਹਤਬਰ ਲੋਕਾਂ ਦੇ ਜੋ ਵੀ ਬਿਆਨ ਹੋਣਗੇ ਉਹਦੇ ਹਿਸਾਬ ਨਾਲ ਕੀਤੀ ਜਾਏਗੀ।
ਸਰ ਜੀ, ਕਿਹੜੇ ਕਿਹੜੇ ਅਰੈਸਟ ਪਾਈ ਗਏ ਤੇ ਕਿਹੜੇ ਰਹਿੰਦੇ ਜੀ?
ਇਹ ਕੁੱਲ ਤਿੰਨ ਦੋਸ਼ੀ ਸੀ ਜੀ, ਜਿਨ੍ਹਾਂ ਵਿੱਚੋਂ ਇੱਕ ਜਿਹੜੀ ਮ੍ਰਿਤਕਾ ਦੇ ਪਤੀ ਜਿਹੜੇ ਸੀ ਰਵਿੰਦਰ ਸਿੰਘ, ਉਹਨਾਂ ਦੀ ਅਰੈਸਟ ਪੈ ਚੁੱਕੀ ਤੇ ਇੱਕ ਉਹਨਾਂ ਦੀ ਸੱਸ ਦੀ ਜਿਹੜੀ ਆ ਗ੍ਰਿਫਤਾਰੀ, ਵੀਰਪਾਲ ਕੌਰ ਦੀ ਗ੍ਰਿਫਤਾਰੀ ਪੈ ਚੁੱਕੀ ਹੈ ਜੀ।
ਇਹ ਸਰ ਜੀ ਖੁਦਕੁਸ਼ੀ ਦਾ ਮਾਮਲਾ ਕਿ ਇਹ ਕਹਿ ਰਹੇ ਆ ਜੋ ਐਲੀਗੇਸ਼ਨ ਲੱਗੇ ਪਏ ਇਹਨਾਂ ਮਾਰੇ ਜੀ?
ਘਰਦਿਆਂ ਦੇ ਬਿਆਨਾਂ ਮੁਤਾਬਕ ਜੀ ਦੇਖੋ, ਇਹ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਦਾ ਸ਼ੱਕ ਹੈ ਖੁਦਕੁਸ਼ੀ ਕੀਤਾ ਜਾਂ ਇਹਨਾਂ ਨੂੰ ਹੋ ਸਕਿਆ ਮਾਰ ਦਿੱਤਾ ਵੀ ਜਾਂ ਮਾਰ ਕੇ ਬਾਅਦ ਵਿੱਚ ਫਾਹ ਦਿੱਤਾ। ਇਹਦੇ ਸੰਬੰਧੀ ਵੀ ਜਿਹੜਾ ਅੱਜ ਬੋਰਡ ਬਿਠਾ ਕੇ ਡਾਕਟਰਾਂ ਦਾ ਸਿਵਲ ਹਸਪਤਾਲ ਤੋਂ ਜਿਹੜਾ ਵਾ ਪੋਸਟਮਾਰਟਮ ਕਰਾਇਆ ਗਿਆ ਵਾ। ਹਾਲ ਦੀ ਘੜੀ ਜਿਹੜੀ ਹੈ ਤਿੰਨ ਸੌ ਛੇ ਆਈ ਪੀ ਸੀ, ਇੱਕ ਸੌ ਅੱਠ ਬੀ ਛੇ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਚੁੱਕਾ। ਜੇ ਬਾਅਦ ਵਿੱਚ ਵੀ ਕੋਈ ਗੱਲ ਸਾਹਮਣੇ ਆਏਗੀ ਤੇ ਉਹ ਵੀ ਜਿਹੜਾ ਵਾ ਮੁਕੱਦਮੇ ਦੇ ਵਿੱਚ ਵਾਧਾ ਜੁਰਮ ਕਰਕੇ ਕਾਰਵਾਈ ਕੀਤੀ ਜਾਏਗੀ।
हर तरह की खबर देखने के लिए Dastak time news.